ਸਰ, ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਜੀ।
ਸਰ, ਅੱਜ ਕੈਂਪ ਤੇ ਪਹੁੰਚੇ ਹੋ, ਕੀ ਕਹੋਗੇ ਇਸ ਮੌਕੇ ਤੇ ਆ ਕੇ?
ਜਿਹੜਾ ਅੱਜ ਦਾ ਕੈਂਪ ਆ, ਜਗਬਾਣੀ ਗਰੁੱਪ ਦੇ ਸਵਦੇਸ਼ ਚੋਪੜਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਇਸ ਕੈਂਪ ਦੇ ਵਿੱਚ ਫ੍ਰੀ ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਲੋੜਵੰਦਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਇਹੋ ਜਿਹੇ ਕੈਂਪ ਨੇ ਜਿਹੜੇ ਲੱਗਣੇ ਚਾਹੀਦੇ ਨੇ। ਸਤਿਕਾਰਯੋਗ ਵਿਜੇ ਸਿੰਗਲਾ ਜੀ, ਇੰਚਾਰਜ ਜਗਬਾਣੀ ਜ਼ਿਲ੍ਹਾ ਸੰਗਰੂਰ, ਉਹਨਾਂ ਦਾ ਵਿਸ਼ੇਸ਼ ਉਪਰਾਲਾ, ਡਾਕਟਰ ਸੁਰਿੰਦਰ ਕੁਮਾਰ ਗਰਗ ਜੀ ਸ਼ੇਰਪੁਰ ਤੋਂ, ਸਮਾਜ ਸੇਵੀ ਪਿਆਰਾ ਸਿੰਘ ਜੀ ਇੰਸਪੈਕਟਰ ਸਾਹਿਬ ਅਤੇ ਇਲਾਕੇ ਦੀਆਂ ਹੋਰ ਬਹੁਤ ਸ਼ਖਸੀਅਤਾਂ ਵੱਲੋਂ ਇਸ ਕੈਂਪ ਦੇ ਵਿੱਚ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ। ਮੈਂ ਸਿੰਗਲਾ ਜੀ ਦਾ ਅਤੇ ਜਗਬਾਣੀ ਸਮੂਹ ਦਾ ਸਾਰੇ ਹੀ ਸਾਡੇ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਨਾਮ ਹੈ ਜੀ?
ਪ੍ਰਸਿੱਧ ਸਮਾਜ ਸੇਵੀ ਪਿਆਰਾ ਸਿੰਘ, ਇੰਸਪੈਕਟਰ ਮਹਿਮਦਪੁਰ।
ਸਰ, ਇੱਕ ਤੁਸੀਂ ਉੱਘੇ ਸਮਾਜ ਸੇਵੀ ਨੇ, ਅੱਜ ਹਰੇਕ ਕੈਂਪ ਦੇ ਵਿੱਚ ਪਹੁੰਚਦੇ ਹੋ, ਅੱਜ ਇੱਥੇ ਕੈਂਪ ਤੇ ਆਏ ਹੋ, ਕਿਵੇਂ ਲੱਗ ਰਿਹਾ ਜੀ ਆ ਕੇ?
ਇਹ ਕੈਂਪ ਆ ਜੀ, ਮੇਰੇ ਮੁਤਾਬਕ ਕੋਈ ਚੰਗੇ ਕਰਮ ਹੀ ਕਰੇ ਇਨਸਾਨ ਤੇ ਜੋ ਇਹ ਜਿਹੇ ਕਾਰਜ ਕਰਦਾ। ਜਿਹੜੇ ਸਾਡੇ ਵਿਜੇ ਸਿੰਗਲਾ ਜੀ ਨੇ, ਇਹਨਾਂ ਦੇ ਕੋਈ ਮਾਤਾ ਦੇ ਜਾਂ ਇਹਨਾਂ ਦੇ ਖਾਨਦਾਨ 'ਚੋਂ ਕੋਈ ਚੰਗੇ ਕਰਮ ਕਰੇ ਨੇ, ਜਿਨ੍ਹਾਂ ਤੋਂ ਇਹੋ ਜਿਹਾ ਯੋਗ ਉਪਰਾਲਾ ਕਰਾ ਰਹੇ ਨੇ। ਸਾਡੇ ਚੋਪੜਾ ਮੈਡਮ ਜੀਆਂ ਦੇ ਅੱਜ ਨੌਵੀਂ ਬਰਸੀ ਤੇ ਇਹ ਕੈਂਪ ਲਵਾਇਆ। ਮੈਂ ਸਿੰਗਲਾ ਜੀ ਨੂੰ ਅਤੇ ਇਸ ਸ਼ੇਰਪੁਰ ਦੇ ਜਿੰਨੇ ਵੀ ਜਥੇਬੰਦੀਆਂ ਨੇ ਜਾਂ ਜਿੰਨੇ ਸਮਾਜ ਸੇਵੀ ਨੇ ਜਾਂ ਜਿੰਨੇ ਵੀ ਸਾਡੇ ਸਤਿਕਾਰਯੋਗ ਹੈ ਨੇ ਸ਼ੇਰਪੁਰ ਦੇ, ਉਹ ਬਹੁਤ ਹੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਗਰੀਬ ਲੋਕਾਂ ਨੂੰ ਆਪਣੇ ਮੈਡੀਕਲ ਕੈਂਪ ਲਵਾ ਕੇ ਉਹਨਾਂ ਦੀ ਬਾਰੇ ਜਾਣਕਾਰੀ ਕਰਾਈ ਹੈ।
ਮੈਮ, ਅੱਜ ਕੈਂਪ ਤੇ ਪਹੁੰਚੇ ਹੋ ਤੇ ਬੂਟੇ ਵੀ ਲਗਾਏ ਨੇ, ਕਿਵੇਂ ਲੱਗ ਰਿਹਾ ਇੱਥੇ ਆ ਕੇ ਜੀ, ਕੀ ਕਹੋਗੇ ਮੈਸੇਜ?
ਹਾਂ, ਬਹੁਤ ਅੱਛਾ ਲੱਗ ਰਿਹਾ ਜੇ ਅਸੀਂ ਇੱਥੇ ਪਹੁੰਚੇ ਹਾਂ ਤੇ ਆਪਣੇ ਪੰਜਾਬ ਕੇਸਰੀ ਵੱਲੋਂ ਆਪਣੇ ਸਿੰਗਲਾ ਸਾਹਿਬ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਸਾਰਾ ਕਰਵਾਇਆ, ਉਹ ਹਮੇਸ਼ਾ ਹੀ ਸਾਨੂੰ ਬੁਲਾਉਂਦੇ ਨੇ ਤੇ ਆਪਣੇ ਐਮਐਲਏ ਸਾਹਿਬ ਮਲੇਰਕੋਟਲਾ ਜਿਹੜੇ ਜਿਮਨੀ ਚੋਣਾਂ 'ਚ ਬਿਜ਼ੀ ਨੇ ਤੇ ਉਹਨਾਂ ਦੀ ਜਗ੍ਹਾ ਵਿੱਚ ਮੈਂ ਇੱਧਰ ਹਾਜ਼ਰੀ ਦੇਣ ਆਈ ਹਾਂ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਅਸੀਂ ਇਹ ਕਹਾਂਗੇ, ਜਿਹੋ ਜਿਹੇ ਕੈਂਪ ਲੱਗਦੇ ਨੇ ਤੇ ਇੱਥੇ ਵੱਧ ਤੋਂ ਵੱਧ ਆ ਕੇ ਇਹਦਾ ਲਾਭ ਲਿਆ ਕਰਨ, ਕਿਉਂਕਿ ਇੱਥੇ ਮੈਨੂੰ ਹੁਣ ਪਤਾ ਲੱਗਿਆ ਕਿ ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਤੇ ਇਸ ਤਰ੍ਹਾਂ ਦੇ ਕੈਂਪ ਉਨ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਸਹੂਲਤ ਹੈ।
ਸਰ
ਮੇਰਾ ਨਾਮ ਡਾਕਟਰ ਅਮਿਤ ਕੰਸਲ ਹੈ।
ਸਰ ਕੈਂਪ ਤੇ ਪਹੁੰਚੇ ਹੋ, ਕਿੰਨੇ ਕੁ ਮਰੀਜ਼ ਆਏ ਨੇ, ਕਿੱਦਾਂ ਦਾ ਰਿਸਪੌਂਸ ਆ ਰਿਹਾ ਜੀ?
ਦੇਖੋ, ਜੋ ਆ ਅਦਾਰਾ ਹੈ ਪੂਰਾ ਦਾ ਪੂਰਾ ਜਗਬਾਣੀ ਪੰਜਾਬ ਕੇਸਰੀ ਪਬਲੀਕੇਸ਼ਨ ਜੋ ਗਰੁੱਪ ਉੱਪਰ ਕਰਦਾ ਹੈ, ਹਰ ਸਾਲ ਬੜੇ ਹੀ ਲੋਕ ਸੇਵਾ ਦੇ ਕੰਮ ਕਰਦਾ ਹੈ। ਇਸ ਸੰਸਥਾ ਵੱਲੋਂ ਅੱਜ ਜੋ ਮੈਡੀਕਲ ਕੈਂਪ ਸ਼ੇਰਪੁਰ ਲਗਾਇਆ ਗਿਆ ਹੈ ਸ਼੍ਰੀ ਵਿਜੇ ਗੋਇਲ ਜੀ ਦੀ ਅਗਵਾਈ ਹੇਠ, ਤਕਰੀਬਨ ਮੈਨੂੰ ਹੁਣ ਤੱਕ ਜਾਣਕਾਰੀ ਹੈ ਕਿ ਢਾਈ ਤਿੰਨ ਸੌ ਦੇ ਕਰੀਬ ਜਿਹੜੇ ਪੇਸ਼ੈਂਟ ਇੱਥੇ ਆਪਣਾ ਚੈੱਕਅਪ ਕਰਾ ਚੁੱਕੇ ਨੇ ਤੇ ਉਹਨਾਂ ਨੂੰ ਫ੍ਰੀ ਮੈਡੀਸਨ ਦਿੱਤੀ ਜਾ ਰਹੀ ਹੈ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਲਈ ਪੂਰਾ ਦਾ ਪੂਰਾ ਪੂਰਾ ਜਿਹੜਾ ਅਦਾਰਾ ਹੈ ਵਧਾਈ ਦਾ ਪਾਤਰ ਹੈ।
ਸਰ, ਕੁਝ ਲੋਕ ਡਰਦੇ ਨੇ ਚੈੱਕਅਪ ਕਰਵਾਉਣ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਨ- ਮੈਨੂੰ ਵੀ ਪਤਾ ਹੈ ਕਿ ਜ਼ਿਆਦਾਤਰ ਲੋਕ ਜਿਹੜੇ ਹੈਗੇ ਨੇ ਉਹ ਡਰਦੇ ਇਸ ਲਈ ਨੇ ਕਿ ਸਾਡੀ ਕੋਈ ਬਿਮਾਰੀ ਨਾ ਪਕੜੀ ਜਾਏ, ਲੇਕਿਨ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਆਪਣਾ ਚੈੱਕਅਪ ਕਰਾਉਣਾ ਚਾਹੀਦਾ ਹੈ। ਫ੍ਰੀ ਦੇ ਵਿੱਚ ਚੈੱਕਅਪ ਹੈ ਤੇ ਅੱਜ ਕੱਲ੍ਹ ਹਰੇਕ ਬਿਮਾਰੀ ਦਾ ਇਲਾਜ ਹੈ। ਜੇ ਮੌਕੇ ਦੇ ਉੱਪਰ, ਸਹੀ ਸਮੇਂ ਦੇ ਉੱਪਰ ਕਿਸੇ ਬਿਮਾਰੀ ਦੀ ਜਾਣਕਾਰੀ ਸਾਨੂੰ ਮਿਲ ਜਾਂਦੀ ਹੈ, ਉਸ ਦੇ ਜੜ ਤੱਕ ਪਹੁੰਚ ਕੇ ਡਾਕਟਰ ਹਰੇਕ ਤਰ੍ਹਾਂ ਦਾ ਇਲਾਜ ਕਰ ਸਕਦੇ ਆ। ਮੇਰਾ ਸਭ ਨੂੰ ਇਹੀ ਸੁਨੇਹਾ ਕਿ ਵੱਧ ਤੋਂ ਵੱਧ ਜਿੱਥੇ ਵੀ ਕਿਤੇ ਮੈਡੀਕਲ ਕੈਂਪ ਲੱਗਦੇ ਆ, ਉੱਥੇ ਜਾ ਕੇ ਉਹ ਆਪਣਾ ਚੈੱਕਅਪ ਜ਼ਰੂਰ ਕਰਾਉਣ ਤੇ ਆਪਣੀ ਵੀ ਜਿਹੜੀ ਇਹ ਜ਼ਿੰਦਗੀ ਨੂੰ ਲੰਬਾ ਕਰਨ।
ਉਹਨਾਂ ਦੇ ਨਾਲ ਡਾਕਟਰ ਅਮਿਤ ਕਾਂਸਲ, ਜੋ ਭਾਜਪਾ ਦੇ ਪ੍ਰਮੁੱਖ ਨੇਤਾ ਨੇ ਔਰ ਭਾਰਤ ਸਰਕਾਰ ਦੇ ਹਾਈਡਰੋ ਜਿਹੜੇ ਪਾਵਰ ਪ੍ਰੋਜੈਕਟ ਨੇ ਉਹਨਾਂ ਦੇ ਡਾਇਰੈਕਟਰ ਨੇ, ਸਾਡੇ ਦਰਮਿਆਨ ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ, ਅਨਿਲ ਜੀ, ਪੰਕਜ ਬਾਬਾ ਜੀ, ਰਜੇਸ਼ ਜੀ, ਇਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਦਰਮਿਆਨ ਉਚੇਚੇ ਤੌਰ ਤੇ ਹਲਕਾ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਜੀ ਦੇ ਧਰਮ ਪਤਨੀ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਸਾਡੇ ਇਸ ਸਮਾਗਮ ਦੇ ਵਿੱਚ ਚਾਰ ਚੰਨ ਲਾਏ ਨੇ। ਨੀਲ ਕਮਲ ਜੀ, ਅੱਗੇ ਆ ਜਾਓ, ਬੁਲਾ ਲਓ ਉਹਨਾਂ ਨੂੰ। ਮੀਨੂ ਰੋਜ ਆ ਜਾਓ, ਰਾਜੇ ਆ ਜਾਓ। ਸੋ ਸਾਰੇ ਹੀ ਆਗੂ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਅੱਗੇ ਆ ਜਾਓ, ਅੱਗੇ ਆ ਜਾਓ। ਬਹੁਤ ਤਾਦਾਦ ਦੇ ਵਿੱਚ ਮਰੀਜ਼ ਨੇ ਜਿਹੜੇ ਉਹ ਪਹੁੰਚੇ ਨੇ।
ਇਹ ਸਾਡਾ ਪਿਛਲੇ ਨੌਂ ਸਾਲਾਂ ਤੋਂ ਲਗਾਤਾਰ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਨਿੱਘੀ ਬਰਸੀ ਤੇ ਯਾਦ ਮੌਕੇ ਇਹ ਸਮਾਗਮ ਹੈ ਜਿਹੜਾ ਅਸੀਂ ਉਹ ਹਰ ਸਾਲ ਕਰਵਾਉਂਦੇ ਹਾਂ। ਸੋ ਮੈਂ ਹੁਣ ਬੇਨਤੀ ਕਰੂੰਗਾ ਦੋ ਮਿੰਟ ਲਈ ਸ਼੍ਰੀ ਐਨ ਐਲ ਆਪਣੇ ਡਾਕਟਰ ਅਮਿਤ ਕਾਂਸਲ ਜੀ, ਉਹ ਆਪਣੇ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਨਗੇ। ਡਾਕਟਰ ਅਮਿਤ ਕਾਂਸਲ ਜੀ।
ਬਹੁਤ ਹੀ ਅਜੀਜ਼ ਤੁਹਾਡੇ ਭਰਾ ਸ਼੍ਰੀ ਵਿਜੇ ਗੋਇਲ ਜੀ ਦੀ ਰਹਿਨੁਮਾਈ ਹੇਠ ਪੰਜਾਬ ਕੇਸਰੀ ਗਰੁੱਪ ਵੱਲੋਂ ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਜੋ ਇਹ ਕੈਂਪ ਲਗਾਇਆ ਗਿਆ ਹੈ, ਉਸ ਦੇ ਲਈ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਕਈ ਦਿਨਾਂ ਤੋਂ ਮਿਹਨਤ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕੀਤੀ ਜਾ ਰਹੀ ਮਿਹਨਤ ਦਾ ਜੋ ਪ੍ਰਭਾਵ ਹੈ, ਦਿਖਿਆ, ਉਹ ਸਾਨੂੰ ਨਜ਼ਰ ਆ ਰਹੀ ਹੈ ਕਿ ਸਵੇਰ ਤੋਂ ਹੁਣ ਤੱਕ ਲਗਭਗ ਦੋ ਸੌ ਪਲੱਸ ਪੇਸ਼ੈਂਟ ਇੱਥੇ ਚੈੱਕਅਪ ਕੀਤੇ ਜਾ ਚੁੱਕੇ ਨੇ। ਸਾਡੇ ਵਿਚਕਾਰ ਜ਼ਿਲ੍ਹੇ ਦੀਆਂ ਬੜੀਆਂ ਹੀ ਸਤਿਕਾਰਯੋਗ ਹਸਤੀਆਂ ਇੱਥੇ ਪਹੁੰਚੀਆਂ ਨੇ। ਸਾਡੇ ਸਿਵਲ ਸਰਜਨ ਡਾਕਟਰ ਜਗਪਾਲ ਸਿੰਘ ਜੀ ਤੇ ਸਾਡੇ ਮਾਨਯੋਗ ਵਿਧਾਇਕ ਮਲੇਰਕੋਟਲਾ ਦੀ ਧਰਮ ਪਤਨੀ ਵੀ ਇੱਥੇ ਪਹੁੰਚੇ ਨੇ ਤੇ ਸ਼ੇਰਪੁਰ ਹਲਕੇ ਦੇ ਹੋਰ ਬੜੇ ਪਤਵੰਤੇ ਸੱਜਣ ਇੱਥੇ ਆਏ ਨੇ। ਤਾਂ ਮੇਰਾ ਸਭ ਨੂੰ ਇੰਨੀ ਬੇਨਤੀ ਹੈ ਕਿ ਦੇਖੋ, ਅੱਜ ਚਾਹੇ ਮੀਂਹ ਪੈ ਗਿਆ, ਲੇਕਿਨ ਉਹਦੇ ਬਾਵਜੂਦ ਵੀ ਕਾਫੀ ਲੋਕ ਇੱਥੇ ਚੈੱਕਅਪ ਕਰਾਉਣ ਆਏ ਨੇ। ਪਰ ਅਕਸਰ ਮੈਂ ਦੇਖਦਾ ਕਿ ਲੋਕ ਅਜਿਹੇ ਕੈਂਪਾਂ ਦਾ ਲਾਹਾ ਲੈਣ ਤੋਂ ਰਹਿ ਜਾਂਦੇ ਨੇ। ਲੋਕਾਂ ਦੇ ਵਿੱਚ ਇੱਕ ਡਰ ਹੁੰਦਾ ਹੈ ਕਿ ਜਦੋਂ ਅਸੀਂ ਚੈੱਕਅਪ ਕਰਾਵਾਂਗੇ, ਸ਼ਾਇਦ ਸਾਡੀ ਬਿਮਾਰੀ ਪਕੜੀ ਨਾ ਜਾਵੇ। ਦੇਖੋ, ਬਿਮਾਰੀ ਸਹੀ ਟਾਈਮ ਦੇ ਉੱਪਰ ਪਕੜੀ ਜਾਂਦੀ ਹੈ ਤਾਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ, ਅੱਜ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਉਸ ਦਾ ਜੇਕਰ ਸਹੀ ਸਮੇਂ ਤੇ ਜਾਣਕਾਰੀ ਸਾਨੂੰ ਮਿਲ ਜਾਂਦੀ ਹੈ ਤਾਂ ਸਹੀ ਇਲਾਜ ਉਹਦਾ ਸੰਭਵ ਹੈ। ਤਾਂ ਮੇਰਾ ਸਭ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਅਜਿਹੇ ਕੈਂਪਾਂ ਦਾ ਲਾਭ ਲਿਆ ਜਾਵੇ, ਕਿਉਂਕਿ ਪੰਜਾਬ ਕੇਸਰੀ ਗਰੁੱਪ ਵੱਲੋਂ ਹਮੇਸ਼ਾ ਹੀ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਜਾਂਦਾ ਹੈ, ਚਾਹੇ ਉਹ ਰਕਤਦਾਨ ਦੇ ਕੈਂਪ ਨੇ, ਚਾਹੇ ਪੇੜ ਪੌਦੇ ਲਗਾਉਣ ਦੇ ਕੈਂਪ ਨੇ। ਤਾਂ ਮੇਰਾ ਇੰਨਾ ਹੀ ਸਭ ਨੂੰ ਅਨੁਰੋਧ ਹੈ ਕਿ ਜਦੋਂ ਅਸੀਂ ਅਜਿਹੇ ਕੈਂਪ ਲਗਾਉਂਦੇ, ਕਿਸੇ ਵੀ ਸੰਸਥਾ ਵੱਲੋਂ ਲਗਾਏ ਜਾਂਦੇ ਨੇ, ਉਹਦੇ ਉੱਪਰ ਬੜਾ ਪੈਸਾ ਖਰਚ ਹੁੰਦਾ ਹੈ, ਬੜਾ ਸਮਾਂ ਖਰਚ ਹੁੰਦਾ ਹੈ, ਬੜੇ ਲੋਕ ਮਿਹਨਤ ਕਰਦੇ ਨੇ, ਤਾਂ ਉਹਨਾਂ ਦੀ ਸਫਲਤਾ ਇਸੇ ਵਿੱਚ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ, ਜ਼ਰੂਰਤਮੰਦ ਲੋਕਾਂ ਨੂੰ ਉਹਦਾ ਲਾਹਾ ਮਿਲੇ। ਤਾਂ ਜਿੰਨੇ ਵੀ ਮਰੀਜ਼ ਇੱਥੇ ਆਏ ਨੇ, ਉਹ ਆਪਣੇ ਆਲੇ ਦੁਆਲੇ ਜਾ ਕੇ, ਕਿਉਂਕਿ ਸ਼ਾਮ ਪੰਜ ਵਜੇ ਤੱਕ ਦਾ ਕੈਂਪ ਹੈ, ਇਸ ਸੰਬੰਧੀ ਜਾਣਕਾਰੀ ਦੇਣ। ਤੇ ਇੰਨਾ ਕਹਿੰਦੇ ਹੋਏ ਮੈਂ ਪੰਜਾਬ ਕੇਸਰੀ ਗਰੁੱਪ ਨੂੰ ਤੇ ਭਾਈ ਵਿਜੇ ਗੋਇਲ ਜੀ ਨੂੰ, ਵਿਜੇ ਸਿੰਗਲਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਮੈਨੂੰ ਇੱਥੇ ਉਹਨਾਂ ਨੇ ਬੁਲਾਇਆ। ਤੇ ਸਪੈਸ਼ਲੀ ਮੈਂ ਰਾਤੀ ਉਹਨਾਂ ਦੇ ਲਈ ਤਕਰੀਬਨ ਬਾਰਾਂ ਚਾਲੀ ਤੇ ਪਹੁੰਚਿਆ ਇੱਥੇ, ਸ਼੍ਰੀਨਗਰ ਸੀਗਾ ਪਿਛਲੇ ਪੰਦਰਾਂ ਦਿਨ ਦਾ, ਪਰ ਉਹਨਾਂ ਦੀ ਮਿਹਨਤ ਅਤੇ ਜਜ਼ਬੇ ਨੂੰ ਦੇਖ ਕੇ ਮੈਂ ਇੱਥੇ ਅੱਜ ਆਇਆ। ਤਾਂ ਬਹੁਤ ਬਹੁਤ ਧੰਨਵਾਦ ਸਭ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ।
ਰਹਿਮਾਨ ਜੀ ਨੂੰ ਕਿ ਸਾਡੇ ਡਾਕਟਰ ਕਿਰਪਾਲ ਸਿੰਘ ਜੀ ਉਹਨਾਂ ਦਾ ਸਨਮਾਨ ਕਰਨ ਅਤੇ ਸਾਡੀ ਸਮੁੱਚੀ ਜਿਹੜੀ ਟੀਮ ਹੈ, ਮੈਂ ਉਹਨੂੰ ਬੇਨਤੀ ਕਰੂੰਗਾ ਕਿ ਅਸੀਂ ਵੀ ਇਕੱਠੇ ਹੋ ਕੇ ਡਾਕਟਰ ਅਮਿਤ ਕਾਂਸਲ ਜੀ ਦਾ ਜਿਹੜਾ ਸਨਮਾਨ ਹੈ ਉਹ ਕਰੀਏ। ਆਜੋ ਮੇਜਰ ਸਿੰਘ ਜੀ ਤੇ ਰਿਖੀ ਜੀ। ਸਾਡੇ ਮੇਰੀ ਬੇਨਤੀ ਵੀ ਸਾਡੇ ਖਾਸ ਕਰਕੇ ਜਿਹੜੇ ਮੇਰੇ ਅਦਾਰੇ ਨਾਲ ਜੁੜੇ ਹੋਏ ਰਿਪੋਰਟਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਜ਼ਰੂਰ ਆਉਣ। ਔਰ ਇਹ ਵੀ ਮੈਂ ਬੇਨਤੀ ਕਰੂੰਗਾ ਖੈਰਾਤ ਰਹਿਮਾਨ ਜੀ ਨੂੰ ਕਿ ਸਾਡੀ ਆਦਿ ਸ਼ਕਤੀ ਦੁਰਗਾ ਭਜਨ ਮੰਡਲੀ ਦੇ ਜਿਹੜੇ ਆਗੂ ਨੇ ਉਹ ਵੀ ਸਾਰੇ ਆ ਜਾਣ, ਅਸੀਂ ਉਹਨਾਂ ਦਾ ਵੀ ਸਨਮਾਨ ਹੈ ਜਿਹੜਾ ਉਹ ਕਰਨਾ ਹੈ।
ਸਿੰਗਲਾ ਸਾਹਿਬ ਆਇਓ ਮਾੜਾ ਜਿਹਾ, ਇੱਧਰ ਹੀ ਆਇਓ ਸਰ।
ਤੇ ਨਾਤੇ ਇਕੱਲੇ ਖੂਨ ਦੇ ਨਹੀਂ ਹੁੰਦੇ, ਜੋ ਸਮਾਜ 'ਚ ਅਸੀਂ ਬਣਾਉਂਦੇ ਆ ਉਹ ਵੀ ਸਾਡੇ ਖੂਨ ਦੇ ਰਿਸ਼ਤਿਆਂ ਨਾਲੋਂ ਕਿਤੇ ਜ਼ਿਆਦਾ ਵਧੀਆ ਤਰੀਕੇ ਨਾਲ ਨਿਭਦੇ ਆ, ਜਿਹਦੀ ਕਿ ਪ੍ਰਤੱਖ ਉਦਾਹਰਨ ਹੈ ਡਾਕਟਰ ਅਮਿਤ ਕਾਂਸਲ ਜੀ, ਜਿਹੜੇ ਪਿਛਲੇ ਪੰਦਰਾਂ ਦਿਨਾਂ ਤੋਂ ਆਪਣੇ ਸਰਕਾਰ ਦੇ, ਕੇਂਦਰ ਸਰਕਾਰ ਦੇ ਪ੍ਰੋਜੈਕਟਾਂ ਨੂੰ ਲੈ ਕੇ ਦੌਰੇ ਤੇ ਗਏ ਹੋਏ ਸੀ ਔਰ ਰਾਤ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਪੰਜਾਬ 'ਚ ਐਂਟਰ ਹੋਏ। ਤੇ ਮੈਂ ਰਾਤ ਵੀ ਭਾਈ ਸਾਹਿਬ ਨੂੰ ਸੰਪਰਕ ਕੀਤਾ, ਸਵੇਰੇ ਵੀ ਕਰਿਆ, ਕਹਿੰਦੇ ਭਈਆ ਜੋ ਮਰਜ਼ੀ ਹੋ ਜੇ ਮੈਂ ਘਰ ਨਹੀਂ ਜਾਂਦਾ, ਪਹਿਲਾਂ ਤੁਹਾਡੇ ਕੋਲੋਂ ਸਿੱਧਾ ਤੁਹਾਡੇ ਕੈਂਪ 'ਚ ਆਊਂਗਾ। ਔਰ ਮੈਂ ਇਸ ਗੱਲੋਂ ਆਪਣਾ ਰੋਮ ਰੋਮ ਮੈਂ ਕਰਜ਼ਾਈ ਹੈ ਮੇਰਾ, ਮੈਂ ਧੰਨਵਾਦ ਕਰਦਾ ਔਰ ਜਿਹਨੇ ਆਪਣੀ ਦੋਸਤੀ ਦਾ ਫਰਜ਼ ਨਿਭਾਉਂਦੇ ਹੋਏ ਸਾਡੇ ਕੈਂਪ ਨੂੰ ਚਾਰ ਚੰਨ ਲਾਏ ਨੇ। ਸਾਡੇ ਹਲਕਾ ਮਲੇਰਕੋਟਲਾ ਦੇ ਵਿਧਾਇਕ ਸਾਡੇ ਜਿੰਨੇ, ਮੈਂ ਜਦੋਂ ਦਾ ਬਤੌਰ ਇੰਚਾਰਜ ਜਗਬਾਣੀ ਪੰਜਾਬ ਕੇਸਰੀ ਦੀ ਸੇਵਾ ਕਰਨ ਲੱਗਿਆ, ਕੋਈ ਫੰਕਸ਼ਨ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਜੀ ਦੀ ਪਰਿਵਾਰ ਦੀ ਜਾਂ ਉਹਨਾਂ ਦੀ ਆਪਦੀ ਸ਼ਮੂਲੀਅਤ ਤੋਂ ਬਿਨਾਂ ਅੱਜ ਤੱਕ ਮੈਂ ਕੋਈ ਫੰਕਸ਼ਨ ਹੈ ਜਿਹੜਾ ਮੇਰਾ ਉਹ ਨੇਪਰੇ ਨਹੀਂ ਚੜਿਆ। ਸਾਨੂੰ ਇਸ ਸਮਾਗਮ 'ਚ ਜਿਮਨੀ ਚੋਣ ਜਲੰਧਰ ਕਰਕੇ ਸੀ ਥੋੜੀ ਪ੍ਰੋਬਲਮ ਵੀ ਸ਼ਾਇਦ ਕੋਈ ਪਰਿਵਾਰ ਦਾ ਮੈਂਬਰ ਨਾ ਆ ਸਕੇ, ਪਰ ਡਾਕਟਰ ਜਮੀਲੁਰ ਰਹਿਮਾਨ ਜੀ ਨੇ ਸਾਡੇ ਨਾਲ ਆਪਣਾ ਭਰਾਵਾਂ ਵਾਲਾ ਰਿਸ਼ਤਾ ਨਾਤਾ ਨਿਭਾਉਂਦੇ ਹੋਏ ਸਾਡੇ ਸਤਿਕਾਰਯੋਗ ਭਾਬੀ ਜੀ ਨੂੰ ਸਪੈਸ਼ਲੀ ਜਲੰਧਰ ਦੇ ਰੁਝੇਵਿਆਂ ਚੋਂ ਕੱਢ ਕੇ ਭੇਜਿਆ ਵੀ ਤੁਸੀਂ ਜਾ ਕੇ ਆਉਣਾ, ਸਿੰਗਲਾ ਸਾਹਿਬ ਦਾ ਪ੍ਰੋਗਰਾਮ ਹੈ। ਔਰ ਉਹਨਾਂ ਦਾ ਮੈਂ ਤਹਿ ਦਿਲੋਂ, ਔਰ ਇਕੱਲੇ ਸਾਡੇ ਸਤਿਕਾਰਯੋਗ ਭਾਬੀ ਜੀ ਨੇ ਆਏ, ਉਹਨਾਂ ਦੀਆਂ ਜੋ ਫਰੈਂਡਸ ਨੇ, ਜੋ ਸਹੇਲੀਆਂ ਨੇ ਨਾਲ ਸਾਡੀਆਂ ਭੈਣਾਂ, ਉਹ ਵੀ ਆਈਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਡਾਕਟਰ ਕਿਰਪਾਲ ਜੀ ਨੇ ਮੈਨੂੰ ਫੋਨ ਤੇ ਦੱਸਿਆ ਵੀ ਯਾਰ ਕਿਸੇ ਦੀ ਡੈਥ ਹੋ ਗਈ, ਕਿਸੇ ਦੀ ਮੌਤ ਹੋ ਗਈ, ਮੈਂ ਉੱਧਰ ਜਾਣਾ ਸੀ, ਪਰ ਉੱਥੋਂ ਵੀ ਆਪਣਾ ਰੁਝੇਵਾਂ ਕੱਢ ਕੇ ਸਾਡੇ ਕੈਂਪ 'ਚ ਪਹੁੰਚੇ ਨੇ। ਰੌਕੀ ਜੀ ਵਾਪਸ ਨਾ ਜਾਣ, ਆ ਜਾਓ ਉੱਧਰ। ਸਾਰੇ ਜਿੰਨੇ ਵੀ ਤੁਸੀਂ ਮਿੱਤਰ ਇਸ ਕੈਂਪ ਦੇ ਵਿੱਚ ਆਏ ਹੋ, ਮੇਰਾ ਰੋਮ ਰੋਮ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ, ਤੁਹਾਡਾ ਕਰਜ਼ਦਾਰ ਹਾਂ, ਕਿਤੇ ਵੀ ਕਿਸੇ ਵੀ ਤਰੀਕੇ ਤੇ ਤੁਹਾਡੀ ਕਿਤੇ ਵੀ ਕੋਈ ਮੈਂ ਸਹਾਇਤਾ ਕਰ ਸਕਦਾ ਹੋਇਆ। ਆਦਿ ਸ਼ਕਤੀ ਦੁਰਗਾ ਭਜਨ ਮੰਡਲੀ ਦੇ ਸ਼ੇਰਪੁਰ ਦੀ ਸਾਡੀ ਬਹੁਤ ਵੱਡੀ ਸਮਾਜ ਸੇਵੀ ਸੰਸਥਾ ਹੈ, ਸਾਰੀ ਉਹਨਾਂ ਦੀ ਟੀਮ ਪਹੁੰਚੀ ਹੈ। ਰੌਕੀ ਜੀ, ਬਿੱਟੂ ਜੀ, ਰਾਮ ਲਾਲ ਜੀ, ਪ੍ਰਦੀਪ ਜੀ, ਜੀਵਨ ਜੀ, ਇਹਨਾਂ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਔਰ ਜੀ ਆਇਆਂ ਨੂੰ ਕਹਿੰਦਾ ਜਿਹੜੇ ਸਾਡੀ ਹਰ ਥਾਂ ਦੇ ਉੱਤੇ ਹਰ ਸਾਡੇ ਫੰਕਸ਼ਨ ਦੇ ਵਿੱਚ ਇਹ ਸ਼ਮੂਲੀਅਤ ਕਰਦੇ ਨੇ। ਮੈਂ ਹੁਣ ਬੇਨਤੀ ਕਰੂੰਗਾ ਡਾਕਟਰ ਕਿਰਪਾਲ ਸਿੰਘ ਜੀ ਨੂੰ, ਸਿਵਲ ਸਰਜਨ ਸੰਗਰੂਰ, ਦੋ ਮਿੰਟ ਉਹ ਵੀ ਆਪਣੇ ਵਿਚਾਰ ਰੱਖਣਗੇ। ਔਰ ਮੇਰੀ ਬੇਨਤੀ ਹੈ, ਜਿੰਨੇ ਵੀ ਮਰੀਜ਼ ਸਾਹਿਬਾਨ ਸਾਡੇ ਮਹਿਮਾਨਾਂ ਦੇ ਨਾਲ ਜੋ ਵੀ ਆਗੂ ਸਾਹਿਬਾਨ ਆਏ ਨੇ, ਸਾਡੇ ਸਮੁੱਚੇ ਕਰਵਾ ਕੈਂਪ ਪ੍ਰਬੰਧਕਾਂ ਵੱਲੋਂ ਸਾਰਿਆਂ ਲਈ ਚਾਹ ਪਾਣੀ, ਮੱਠੀ, ਬਿਸਕੁਟ ਜੋ ਸਾਡੇ ਤੋਂ ਬਣ ਸਕਿਆ ਅਸੀਂ ਉਹ ਪ੍ਰਬੰਧ ਕੀਤਾ ਹੈ। ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਉਹ ਆਪਣਾ ਜ਼ਰੂਰ ਛਕ ਕੇ ਜਾਣ। ਕਿਸੇ ਵੀ ਤਰੀਕੇ ਦੀ ਕੈਂਪ 'ਚ ਕੋਈ ਸੇਵਾ ਕਰਦੇ ਤੋਂ ਸਾਡੇ ਕੈਂਪ ਪ੍ਰਬੰਧਕਾਂ ਦੇ ਵਿੱਚ ਸਾਡੀ ਟੀਮ ਤੋਂ ਕਿਸੇ ਨੂੰ ਕੋਈ ਮਾੜਾ ਚੰਗਾ ਸ਼ਬਦ ਕਿਹਾ ਗਿਆ ਹੋਵੇ, ਕੋਈ ਘੱਟ ਵੱਧ ਕੋਈ ਅੱਖਰ ਕਿਹਾ ਗਿਆ ਹੋਵੇ, ਉਹਦੇ ਲਈ ਸਟੇਜ ਤੋਂ ਮੈਂ ਆਪਣੇ ਵੱਲੋਂ ਕੈਂਪ ਦਾ ਮੁੱਖ ਪ੍ਰਬੰਧਕ ਹੋਣ ਦੇ ਨਾਤੇ ਦਰਜਾ ਬਦਰਜਾ ਸਾਰੇ ਹੀ ਆਗੂ ਸਾਹਿਬਾਨਾਂ ਤੋਂ, ਮਰੀਜ਼ਾਂ ਤੋਂ, ਕੈਂਪ ਦੇ ਵਿੱਚ ਸੇਵਾ ਕਰਨ ਆਏ ਸਾਡੇ ਵਲੰਟੀਅਰਾਂ ਤੋਂ ਮੈਂ ਆਪਣੇ ਤੌਰ ਤੇ ਨਿੱਜੀ ਰੂਪ ਚੋਂ ਮਾਫੀ ਚਾਹੁੰਦਾ। ਆਸ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਹਿਯੋਗ ਦਿਓਗੇ। ਮੈਂ ਬੇਨਤੀ ਕਰੂੰਗਾ ਡਾਕਟਰ ਕਿਰਪਾਲ ਸਿੰਘ ਜੀ, ਸਿਵਲ ਸਰਜਨ ਸੰਗਰੂਰ, ਉਹ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਕਮਿਊਨਿਟੀ ਹੈਲਥ ਸੈਂਟਰ ਸ਼ੇਰਪੁਰ ਦੇ ਕਮਿਊਨਿਟੀ ਹਾਲ ਵਿੱਚ ਬੈਠੇ ਸਮੂਹ ਸ਼ੇਰਪੁਰ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਪੈਸ਼ਲ thanks ਕਰਦਾ ਮੈਡਮ ਐਮਐਲਏ ਸਾਹਿਬ ਮਿਸਿਸ, ਜਿਹੜੇ ਸਪੈਸ਼ਲ ਤੌਰ ਤੇ ਸਾਡੇ ਕੋਲ ਆਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਇੱਥੇ ਪਹੁੰਚਣ ਤੇ welcome ਕਰਦਾ, ਜੀ ਆਇਆਂ ਆਖਦਾ। ਜੋ ਅੱਜ ਦਾ ਕੈਂਪ ਹੈ, ਇਹ ਕੈਂਪ ਮੈਡਮ ਸਵਦੇਸ਼ ਚੋਪੜਾ ਜੀ ਦੀ ਨੌਵੀਂ ਵੀ ਬਰਸੀ ਨੂੰ ਜੋ ਹੈ ਸਮਰਪਿਤ ਹੈ। ਸਿੰਗਲਾ ਜੀ ਵੱਲੋਂ ਇਹ ਕੈਂਪ ਹਰੇਕ ਸਾਲ ਬੜੇ ਜਿਹੜਾ ਹੈਗਾ ਮਿਹਨਤ ਨਾਲ ਲਗਾਇਆ ਜਾਂਦਾ ਹੈ, ਜਿਹੜਾ ਕਿ ਇੱਕ ਭਾਰਤ ਦੇ ਵਿੱਚ ਇੱਕ ਰਿਕਾਰਡ ਸੀਗਾ, ਇੰਨਾ ਵੱਡਾ ਇੱਥੇ ਜਿਹੜਾ ਹੈਗਾ ਇਕੱਠ ਹੋਇਆ ਸੀਗਾ। ਮੈਂ ਸਿੰਗਲਾ ਜੀ ਨੂੰ ਦੱਸਣਾ ਚਾਹੁੰਦਾ ਵੀ ਆਪ ਜੋ ਸਮਾਜ ਸੇਵੀ ਕੰਮ ਕਰ ਰਹੇ ਹੋ, ਤੁਸੀਂ ਉਹਨੂੰ ਲੈ ਕੇ ਅੱਗੇ ਤੁਰੇ ਜਾਓ। ਜੋ ਸਿਹਤ ਡਿਪਾਰਟਮੈਂਟ ਹੈ, ਉਹ ਤੁਹਾਡੇ ਨਾਲ ਹੈ। ਜੋ ਵੀ ਤੁਹਾਡੀ ਡਿਮਾਂਡ ਹੋ ਸ਼ੇਰਪੁਰ ਦੀ, ਉਹਨੂੰ ਪੂਰਾ ਕਰਨ ਦੇ ਲਈ ਮੇਰੇ ਵੱਲੋਂ ਇਹਨੂੰ ਜਿਹੜੀ ਹੈ ਉਹ ਪਹਿਲ ਦਿੱਤੀ ਜਾਊਗੀ। ਮੈਨੂੰ।